ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ। ਸੋ ਇਸ ਬਲੌਗ ਤੋਂ ਬਾਅਦ ਅਸੀਂ ਤੁਹਾਨੂੰ ਮਿਲਾਂਗੇ ਜੀ ਨਵੇਂ ਸਾਲ। ਸੋ ਸਭ ਨੂੰ ਜੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ, ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਕਰਕੇ ਏਦਾਂ ਹੀ ਸਾਲ ਆਉਂਦੇ ਜਾਂਦੇ ਰਹਿਣ, ਖੁਸ਼ੀਆਂ ਭਰੇ ਜਾਂਦੇ ਰਹਿਣ। ਬਹੁਤ ਸਾਰੇ ਇਸ ਸਾਲ ਵਿੱਚ ਵਿਛੜੇ ਆ, ਬਹੁਤ ਸਾਰੇ ਇਸ ਸਾਲ ਵਿੱਚ ਮਿਲੇ ਆ, ਬਹੁਤ ਸਾਰੇ ਇਸ ਸਾਲ ਵਿੱਚ ਜਨਮੇ ਆ, ਬਹੁਤ ਸਾਰੇ ਇਸ ਸਾਲ ਵਿੱਚੋਂ ਗਏ ਆ। ਸੋ ਪਰਮਾਤਮਾ ਦੇਖੋ ਜੀ, ਕਹਿੰਦੇ ਹੁੰਦੇ ਆਈ ਚਲਾਈ ਤਾਂ ਚੱਲੀ ਹੋ ਜਾਂਦੀ ਹੁੰਦੀ ਆ। ਸੋ ਜਿਹੜਾ ਆਪਣੇ ਟਾਈਮ ਅਕੋਰਡਿੰਗ ਆਵੇ ਤੇ ਆਪਣੇ ਟਾਈਮ ਅਕੋਰਡਿੰਗ ਜਾਵੇ, ਉਹ ਮਾੜਾ ਨਹੀਂ ਜੀ ਲੱਗਦਾ। ਬਾਕੀ ਕਹਿ ਦਿੰਦੇ ਹੁੰਦੇ ਆ ਜੀ, ਅਸੀਂ ਤਾਂ ਮੂੰਹ ਹਿਲਾਉਣ ਵਾਲੇ ਆ, ਜਾਣੀ ਜਾਣ ਉਹ ਪਰਮਾਤਮਾ ਹੈ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਜੀ ਹਿਲਦਾ। ਉਹਨੂੰ ਸਭ ਪਤਾ ਹੈ ਕਦੋਂ ਕਿਹਨੇ ਆਉਣਾ ਹੈ, ਕਦੋਂ ਕਿਹਨੇ ਜਾਣਾ। ਠੀਕ। ਸੋ ਅੱਜ ਜਿਵੇਂ ਕਿ ਤੁਹਾਨੂੰ ਦਿਖਦਾ ਹੀ ਹੋਣਾ, ਸਾਡੀ ਰੰਜੀ ਦੀਦੀ ਪਹੁੰਚੇ ਹੋਏ ਆ ਬਹੁਤ ਅਰਸਾ ਤੇ ਬਾਅਦ। ਸਾਡੇ ਲਈ ਅਰਸੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਲਈ ਅਰਸ ਐਦਾਂ ਹੈ ਵੀ ਦੀਦੀ ਅੱਗੇ ਵਿੱਚ ਨੂੰ ਪਹਿਲਾਂ ਸਾਨੂੰ ਲੱਤ ਲਾ ਗਈ ਵੀ ਆਏਗੇ, ਆਏਗੇ, ਆਏਗੇ। ਹੁਣ ਸਾਡਾ ਦਿਲ ਕਰਦਾ ਹੁੰਦਾ ਵੀ ਦੀਦੀ ਆਉਂਦੇ ਨੇ, ਦੀਦੀ ਆਉਂਦੇ ਨੇ। ਹੁਣ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਕੁਛ ਸਕੂਲ ਵੱਲੋਂ ਸਟ੍ਰਿਕਟਨੈਸ ਹੋ ਗਈ, ਕੁਛ ਵੀ ਲਾ ਲਓ, ਉੱਦਾਂ ਥੋੜਾ ਜਿਹਾ ਹੋ ਗਿਆ, ਬੱਚਿਆਂ ਦੇ ਐਗਜ਼ਾਮਸ ਆ ਗਏ, ਬਹੁਤ ਕੁਛ ਆ। ਤੇ ਹੁਣ ਭਾਈ ਦੀਦੀ ਪਹੁੰਚੇ ਹੋਏ ਆ, ਪਹਿਲਾਂ ਦੀਦੀ ਨਾਲ ਗੱਲਬਾਤ ਕਰਦੇ ਆ ਵੀ ਦੀਦੀ ਸਾਨੂੰ ਇੰਨਾ ਕਿਉਂ ਤਰਸਾਇਆ?
ਨਹੀਂ, ਤਰਸਾਇਆ ਤਾਂ ਨਹੀਂ ਹੈਗਾ। ਹੁਣ ਤੈਨੂੰ ਪਤਾ ਨਿਆਣਿਆਂ ਦੇ ਪੇਪਰ ਹੁੰਦੇ ਆ, ਯੂਨਿਟ ਟੈਸਟ ਹੋ ਰਹੇ ਤੇ ਉਹਦੇ ਕਰਕੇ ਫਿਰ ਉਹ ਵੀ ਨਹੀਂ ਹੁੰਦਾ, ਛੁੱਟੀ ਵੀ ਨਹੀਂ ਕਰਾ ਹੁੰਦੀ ਬੱਚਿਆਂ ਨੂੰ। ਕਿਤੇ ਹੋਇਆ ਐਤਵਾਰ ਨੂੰ, ਫਿਰ ਮੈਨੂੰ ਬਿੰਦਰਾ ਦਾ ਹੁੰਦਾ ਵੀ ਚਲ ਅੱਜ ਬਿੰਦਰਾ ਕੇ ਜਾਇਆ ਹੀ ਆ।
ਦੇਖ ਲਓ, ਬਿੰਦਰਾ ਵੀ ਜਾ ਕੇ ਆ ਕੇ ਮੁੜ ਜਾਂਦੇ ਆ ਜੀ, ਸਾਡੇ ਕੋਲ ਨਹੀਂ ਆਉਂਦੇ।
ਇੱਕ ਅੱਧੀ ਵਾਰੀ ਆਈ, ਉਹ ਮੈਂ ਬੱਸ ਨੂੰ ਆਉਂਦੀ ਹੁੰਦੀ ਆ।
ਅੱਛਾ, ਅੱਛਾ, ਅੱਛਾ।
ਫਿਰ ਬੱਸ ਨੂੰ ਆ ਕੇ ਨਹੀਂ ਨਾ ਇੱਧਰ ਨੂੰ ਆ।
ਕੁਰਾਲੀ ਤੇ ਬੱਸ ਜਾਂਦੀ ਨਾ, ਫਿਰ ਮੈਂ ਬੱਸ ਨੂੰ ਹੀ ਆ ਕੇ ਬੱਸ ਨੂੰ ਮੁੜਦੀ ਫਿਰ ਦੁਬਾਰਾ ਉੱਧਰੋਂ।
ਠੀਕ ਆ, ਠੀਕ ਆ, ਵਧੀਆ ਗੱਲ।
ਫਿਰ ਤੇਰੇ ਭਾਜੀ ਕਹਿੰਦੇ ਇੱਕ ਛੁੱਟੀ ਹੁੰਦੀ, ਕਹਿੰਦਾ ਮੈਨੂੰ ਪੈਣ ਨਹੀਂ ਦਿੰਦੀ ਹੈਗੀ।
ਨਹੀਂ, ਹਾਂ,
ਫਿਰ ਮੈਂ ਬੱਸ ਨੂੰ ਉਹ ਆ ਕੇ ਉੱਥੇ ਬੱਸ ਨੂੰ ਮੁੜ ਜਾਂਦੀ ਆ ਫਿਰ।
ਕਿਆ ਕਰਨਾ।
ਤੇ ਫਿਰ ਆਏ ਹੁੰਦਾ ਏ ਵੀ ਚੱਲ ਨਾਲੇ ਜਿਹੜਾ ਹੋਰ ਦਿਨ ਆਂਦੀ ਆ, ਜਿੱਕਣਾ ਦਵਾਈ ਬੂਟੀ ਲੈਣਾ ਜਾਂ ਕੁਝ ਹੋਰ ਕੰਮ ਹੁੰਦਾ ਏ, ਰੋਪੜ ਤੋਂ ਹੀ ਮੁੜ ਜਾਂਦੀ। ਫਿਰ ਮੈਂ ਕਈ ਵਾਰ ਇਹ ਸਕੂਲ ਗਏ ਵੇ ਹੁੰਦੇ, ਤੈਨੂੰ ਪਤਾ ਹੀ ਹੈ।
ਫਿਰ ਰੱਖ ਰੂਟੀ ਆ ਕੇ ਗਾਹ ਪਾ ਦਿੰਦਾ, ਕਰੇ ਵੀ ਕਿਆ।
ਇਹ ਤਾਂ ਬਹੁਤ ਤੰਗ ਕਰਦਾ, ਇਹਨਾਂ ਨੂੰ ਵੀ ਕੁੱਟ ਦਿੰਦਾ ਏ ਫੜ ਕੇ। ਜੇ ਮੈਂ ਹੁੰਦੀ ਆ ਕੋਲ ਤਾਂ ਇਹ ਟਿਕਦਾ, ਨਹੀਂ ਤਾਂ ਇਹਨਾਂ ਨਾਲ ਬਹੁਤ ਲੜਦਾ, ਇਹਨਾਂ ਦੀ ਵਾਲ ਕਟਾਈ ਆਏ।
ਬਹੁਤ ਮਾੜੀ ਗੱਲ ਆ ਇਹ।
ਕਿੱਥੇ ਇੱਕ ਦਿਨ ਪਤਾ ਨਹੀਂ ਮੈਂ ਕਿੱਥੇ ਨੂੰ ਚਲ ਗਈ, ਪਿੰਡ ਵਿੱਚ ਸੂਟ ਆਇਆ ਦਾ ਪਤਾ ਨਹੀਂ ਕਿਆ।
ਤੇ ਤੇ ਬੜੀਆਂ ਉਹ।
ਗਈ ਸੀ।
ਇੱਕ ਨਾ ਹੋਈ ਜਾਂਦਾ ਬੱਚੇ।
ਨਾਨੀ ਤੇਰੇ ਨਾਲ ਬਗਾਨੀ ਨੇ ਆਉਣਾ ਹੈ।
ਮੈਂ ਆਈ, ਤਿੰਨੇ ਰੋ ਰਹੇ। ਤਿੰਨੇ, ਉਹ ਵੀ ਰੋਂਦੀ, ਉਹ ਵੀ ਰੋਂਦੀ, ਉਹ ਵੀ ਰੋ ਰਿਹਾ। ਤਾਂ ਤੇਰੇ ਭਾਜੀ ਗਾਣ ਲੱਗੇ ਇਹਨਾਂ ਨੂੰ ਕੱਢਣ, ਕਹਿੰਦੇ ਤੁਹਾਨੂੰ ਪਤਾ, ਮੈਂ ਕਿਆ ਹੋ ਗਿਆ? ਕਹਿੰਦੇ ਤਿੰਨੇ ਇੱਕ ਦੂਏ ਦਾ ਗੁੱਛਾ ਪਿਆ ਵਾ, ਮਸੀਂ ਹਟਾਏ, ਕਹਿੰਦੇ ਮੈਂ ਆ ਕੇ।
ਦੱਸ ਕਿਆ ਕਰਾਂ?
ਫਿਰ ਜਦ ਮੈਂ ਆਈ, ਫਿਰ ਤਿੰਨੇ ਨਾ ਚੁੱਪ ਕਰਕੇ ਖੁੰਝੇ ਤੇ ਬੈਠ ਗਏ ਵੀ ਹੁਣ ਮੰਮੀ ਨੇ ਭੰਨ ਦੇਣੇ ਆ।
ਹੁਣ ਮੇਰੀ ਇੱਕ ਗੱਲ ਸੁਣੋ, ਆਪਾਂ ਮੋਸਟਲੀ ਕਿਆ ਕਰਦੇ ਆ ਹੁਣ ਮੰਮੀ ਦੇਖੋ, ਤੁਸੀਂ ਵੀ ਸਿਆਣੇ ਆ ਦੀਦੀ, ਤੁਸੀਂ ਵੀ ਬੜੇ ਹੀ ਹੋਗੇ ਸਮਝ ਲਓ, ਹਨਾ? ਮੰਮੀ ਨੇ ਕੀ ਕੀਤਾ, ਮੰਮੀ ਜਦ ਦਿਖੀਆਂ ਵੀ ਕੁੜੀਆਂ ਹੋ ਗਈਆਂ ਭਾਈ 18 ਹੋ ਗਈਆਂ, 18-19 ਸਾਲ ਦੀਆਂ। ਮੰਮੀ ਨੇ ਕਿਆ ਕਰਿਆ, ਮੰਮੀ 11-12 ਸਾਲ ਦੇ ਉਹ ਕਹਿਣ ਲੱਗ ਗਈ ਵੀ ਤੁਹਾਡੇ ਕੱਲ ਨੂੰ ਵਿਆਹ ਵੀ ਹੋਣੇ ਆ, ਤੁਸੀਂ ਘਰ ਦੇ ਕੰਮ ਸਿੱਖੋ। ਮੰਮੀ ਠੀਕ ਆ ਕਿਹਾ, ਮੰਮੀ ਕਹਿੰਦੇ ਵੀ ਕੱਲ ਨੂੰ ਭਾਈ ਮੈਨੂੰ ਕਹਿਣਾ ਤੁਹਾਡੀ ਮਾਂ ਨੇ ਕਿਆ ਸਿਖਾਇਆ। ਬਿਲਕੁਲ ਸਹੀ ਹੈ ਗੱਲ। ਪਰ ਹੁਣ ਮੇਰੀ ਗੱਲ ਸੁਣ ਦੀਦੀ, ਤੈਂ ਇਹ ਕੰਮ ਕਹਿਣਾ, ਕੁੜੀਆਂ ਦੇ ਸਾਰਾ ਕੁਝ ਕਰਦੀਆਂ, ਇਹਨੂੰ ਸੁਧਾਰ ਲਾ ਵੀ ਕੱਲ ਨੂੰ ਤੇਰਾ ਵਿਆਹ ਹੋਣਾ ਹੈ, ਮੇਰੇ ਕੋਲ ਲੜਾਉਣਾ ਬਹੂ ਨੇ ਆ ਕੇ ਵੀ ਮੰਮੀ ਮੇਰੇ ਨਾਲ ਮਨਵੀਰ ਐਦਾਂ ਕਰਦਾ ਕਰਦਾ ਕਿਉਂ? ਆਪਣਾ ਫਰਜ਼ ਕੇਵਲ ਕੁੜੀਆਂ ਤੱਕ ਦਾ ਸੀਮਤ ਨਹੀਂ ਰਿਹਾ।
ਹੋਰ।
ਮੁੰਡਿਆਂ ਨੂੰ ਜ਼ਿਆਦਾ ਅਕਲ ਦੇਣ ਦੀ ਲੋੜ ਆ, ਕੁੜੀਆਂ ਆਪਣੀਆਂ ਬਥੇਰੀਆਂ ਸਿਆਣੀਆਂ।
ਨਹੀਂ, ਆਏਂ ਤਾਂ
ਕੁੜੀਆਂ ਪੂਰੀਆਂ ਦੁਨੀਆ ਦੀਆਂ ਸਿਆਣੀਆਂ।
ਨਹੀਂ, ਮੇਰੀਆਂ ਐ ਤਾਂ ਕੋਈ ਉਹ ਹੈ ਨਹੀਂ, ਐ ਤਾਂ ਕੰਮ ਪਿੱਛੇ ਨਹੀਂ ਕਦੇ ਵੀ ਮਾਰ ਖਾਂਦੀਆਂ, ਜੋ ਮਰਜ਼ੀ ਉਹ ਕਰ ਲਾ ਪੜ੍ਹਨੇ।
ਦੀਦੀ, ਇਹਨਾਂ ਨੂੰ ਝਿੜਕ ਵੀ ਦੋ, ਇੱਕ ਮੂਹਰੇ ਤੇ ਵੀ ਨਹੀਂ ਬੋਲਦੀਆਂ। ਇਹਨਾਂ ਨੂੰ ਝਿੜਕ ਲਓ, ਦੇਖੀ ਕਿਵੇਂ ਪੈਂਦੇ ਆ ਮੂਹਰੇ ਤੇ। ਮੈਂ ਝੂਠ ਨਹੀਂ ਬੋਲਦੀ, ਸਾਡੇ ਕਰਨ ਦਾ ਵੀ ਇਹੀ ਹਾਲ ਆ।
ਹਾਂ।
ਮੈਂ ਮੰਮੀ ਨੂੰ ਹਮੇਸ਼ਾ ਕਹਿੰਦੀ, ਮੈਂ ਕਿਹਾ ਤੁਸੀਂ ਮੈਨੂੰ ਤਾਂ ਕਹੀ ਗਏ ਵਿਆਹ ਕੇ ਜਾਣਾ, ਤੈਨੂੰ ਫਲਾਣਾ ਬੋਲੂਗਾ, ਤੈਨੂੰ ਢਿਮਕਾ ਬੋਲੂਗਾ। ਮੈਂ ਕਿਹਾ ਇਹਨੂੰ ਵੀ ਸਿਖਾਓ, ਕੱਲ ਨੂੰ ਤੇਰੇ ਨਾਲ ਵਿਆਹ ਕੇ ਕਿਸੇ ਨੇ ਆਉਣਾ ਹੈ।
ਨਹੀਂ, ਆ ਤਾਂ ਹੈ। ਨਹੀਂ, ਮਨਵੀਰ ਨਹੀਂ ਵੈਸੇ ਇਸ ਤਰ੍ਹਾਂ ਬੋਲਦਾ ਮੂਹਰੇ ਮੇਰੇ।
ਕੁਝ ਨੀ, ਮੈਂ ਗੱਲ ਕਰਦੀ ਆ ਤੁਹਾਡੀ। ਦੇਖੋ, ਮੰਮੀ ਨੂੰ ਵੀ ਕਿਆ ਪਤਾ ਸੀ ਅੱਗੇ ਜਾ ਕੇ ਕੰਮ ਕਰਨਾ ਨਹੀਂ ਕਰਨਾ, ਪਰ ਮੰਮੀ ਦਾ ਇੱਕ ਫਰਜ਼ ਹੁੰਦਾ।
ਹੋਰ ਹੋਰ ਕਹਿਣਾ।
ਜੇ ਮੰਮੀ ਉਸੇ ਟਾਈਮ ਤੇ ਲੱਗ ਜਾਂਦੀ ਹੈ ਕੰਨਾਂ 'ਚ ਪਾਉਣ ਨੂੰ, ਅੱਗੇ ਬੱਚਾ ਜਾ ਕੇ ਮਾਰ ਨਹੀਂ ਲੈਂਦਾ।
ਹੋਰ ਹੋਰ।
ਹੁਣ ਜਦ ਅਸੀਂ ਆਪਣੇ ਮੁੰਡਿਆਂ ਨੂੰ ਵੀ ਕਹੀ ਜਾਵਾਂਗੇ ਨਾ ਤੇ ਪੁੱਤ ਕੱਲ ਤੇਰਾ ਵੀ ਵਿਆਹ ਹੋਣਾ, ਕਿਸੇ ਨੇ ਤੇਰੇ ਨਾਲ ਵੀ ਲੱਗਣਾ, ਤੇਰੇ ਨਾਲ ਲੜ ਵੀ ਲੱਗਣਾ ਕਿਸੇ ਨੇ।
ਲਾਈ ਦਾ ਜ਼ਿਆਦਾ ਤੰਗ ਕਰਦਾ ਫਿਰ ਤਾਂ ਇਹਦੇ ਪਰ ਡੰਡਾ ਹੀ ਘੁੰਮਦਾ, ਫਿਰ ਨਹੀਂ ਉਹ ਕਰਦਾ, ਫਿਰ ਤਾਂ ਬਹਿ ਜਾਂਦਾ ਏ। ਮਾੜੀ ਬੋਲਣੇ ਦੀ ਦੇਰ ਆ ਮੇਰੀ, ਫੇਰ ਨਹੀਂ ਨਾ ਹਿੱਲਣਾ ਵੀ ਹੁਣ ਮੰਮੀ ਪੱਕ ਗਈ।
ਸੋ ਭਾਈ ਤੁਹਾਨੂੰ ਵੀ ਸਭ ਨੂੰ ਰਿਕੁਐਸਟ ਆ, ਦੋਨਾਂ ਨੂੰ ਇਹ ਕਹਿਣਾ, ਇੱਕ ਨੂੰ ਨਹੀਂ ਕਹਿਣਾ।
ਮੰਮੀ ਫਿਰ ਸੈੱਟ ਹੁੰਦੀ ਫਿਰ ਥੋੜੀ।
ਕੁੜੀਆਂ ਫੇਰ ਵੀ ਬਹੁਤ
ਪਤਾ ਕਿਆ ਕਹਿੰਦੇ ਫਿਰ? ਜੇ ਮੈਂ ਇਹਦੇ ਥੱਪੜ ਵੀ ਮਾਰ ਦੇਣਾ ਗੁੱਸੇ ਨਾਲ, ਹੌਲੀ ਮਾਰ ਲੇਗਾ, ਕਹਿੰਦਾ ਇੰਨੀ ਜ਼ੋਰ ਕੇ ਮਾਰਦੀ, ਕੰਨ ਮੇਰਾ ਸਾਫ਼ ਕਰੀ ਜਾ। ਫਿਰ ਐਂ ਕਹਿ ਦਿੰਦੇ, ਹੌਲੀ ਮਾਰ ਲਿਆ ਕਰ ਕਹਿੰਦਾ।
ਦੱਸ।
ਦੱਸ ਕਿਆ ਬਣੂਗਾ ਓਏ।
ਪਹਿਲਾਂ ਮਾਰਿਆ, ਮੈਂ ਕੁਝ ਨਹੀਂ ਕਿਹਾ।
ਹਾਏ ਹਾਏ।
ਮੇਰੀ ਗੱਲ ਸੁਣ, ਉਹ ਬੜੀ ਭੈਣ ਆ, ਤੈਨੂੰ ਕੁੱਟ ਵੀ ਸਕਦੀ ਆ, ਤੂੰ ਕਿਉਂ ਮਾਰੂਗਾ ਉਹਦੇ?
ਲੜੀ ਦਾ ਨਹੀਂ।
ਉਹ ਅਗਰ ਤੂੰ
ਹੱਥ ਲਾਉਂਗੀ ਫਿਰ ਮੈਂ ਦੇਖੂੰਗਾ।
ਤੂੰ ਦੇਖ
ਜਿੱਦੇ ਵੀ ਬੜੇ ਹੋ ਗਏ।
ਮੈਂ ਤਾਂ ਸਿੱਧੀ ਜੀ ਇੱਕ ਗੱਲ ਕਹੀ ਆ।
ਥੱਪੜ।
ਜਿੱਦੇ ਵੀ ਹੋ ਗਏ ਮੈਂ ਬਸ ਮਾਰੂੰਗਾ।
ਕੁਟਾਈ ਖਾ ਲੈਣੀ ਤੈਂ।
ਨਹੀਂ, ਮੈਂ ਤਾਂ ਇਹ ਸਿੱਧੀ ਜੀ ਗੱਲ ਕਰੀ ਆ, ਦੀਦੀ ਦੀ ਵੀ ਟੈਨਸ਼ਨ ਲੂੰ, ਸਭ ਦੀ ਟੈਨਸ਼ਨ ਲੂੰ। ਮੈਂ ਕੁੜੀ ਲੱਭਦੀ, ਫਟਾਫਟ ਦਫਾ ਕਰੋ ਇਹਨੂੰ, ਨਬੇੜੋ ਇਹਦਾ।
ਆ ਤਾਂ ਕਹਿੰਦਾ ਏ।
ਹਾਂ।
ਇੱਕ ਦਿਨ ਕਹਿੰਦਾ, ਤੁਸੀਂ ਮੰਮੀ ਮੇਰਾ ਵਿਆਹ ਕਰ ਦੋ। ਮੈਂ ਕਿਹਾ ਕਾਹਤੇ? ਕਹਿੰਦਾ ਹੁਣ ਤੇਰੀ ਵੀ ਢੂਹੀ ਦੁਖਦੀ ਆ। ਮੈਂ ਕਿਹਾ ਤੈਨੂੰ ਤਾਂ ਸਾਂਭਦੀ, ਫਿਰ ਉਹਨੂੰ ਵੀ ਸਾਂਭੂ।
ਮੈਂ ਕਿਹਾ ਤੈਂ ਜਾਊਗੀ ਹੁਣ, ਮੈਂ ਕਿਹਾ ਉਹਨੇ ਪੀਣਾ ਮੈਂ ਕਿਹਾ।
ਤੈਂ ਗਿਰ ਜਾਣਾ।
ਚੱਲ ਕੋਈ।
ਇਹ ਜਿਹਾ ਵੀ ਗਿਆ। ਮੈਂ ਕਿਹਾ ਰੋਟੀ ਦੇ ਤੇ ਖਾਣੀ ਹੁੰਦੀ ਪਾ ਕੇ ਹੈ। ਤੂੰ ਹੁਣੀ ਆਪ ਨੂੰ ਇੰਨਾ ਤੰਗ ਕਰਦਾ। ਮੈਂ ਕਿਹਾ ਫਿਰ ਉਹਨੇ ਵੀ ਤੰਗ ਕਰੇ ਕਰਨਾ। ਮੈਂ ਕਿਹਾ ਪਾਗਲ ਹੋ ਜਾਣਾ।
ਮੰਮੀ ਜੀ, ਪਲੀਜ਼ ਦੇ ਦਿਓ। ਨਹੀਂ, ਮੰਮੀ ਜੀ ਪੀਸ ਦੇ ਦਿਓ। ਮੰਮੀ ਜੀ, ਮੈਂ ਘਰ ਨੂੰ ਜਾਣਾ ਹੈ। ਭਾਜੀ ਨੇ ਕਿਹਾ ਕਰਨਾ, ਹੁਣ ਮੈਨੂੰ ਐਤਵਾਰ ਨੂੰ ਵੀ ਟਿਕਟ ਦੇ, ਦੱਸ ਕਾਹਦੇ ਵਿਆਹ ਤਾਂ ਮੈਂ।
ਇਹਨਾਂ ਸੱਟ ਖਾਣੀ, ਇਹ ਨਹੀਂ ਹਟਦੀ।
ਬਹੁਤ ਤੰਗ
ਲਿਫਾਫੇ ਮੈਂ ਬਾਹਾਂ ਫੜੀਆਂ ਮੈਂ।
ਪਾਪਾ ਜੀ ਨੇ ਬਾਈ ਫਤਿਹ ਪ੍ਰਵਾਨ ਕਰੋ ਪਾਪਾ ਜੀ ਦੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਵੀਰ, ਪਿੱਛੇ ਹੋ ਜਾ ਪੁੱਤ। ਹੁਣ ਮਿਲਿਆ ਟਾਈਮ ਪਾਪਾ ਜੀ
ਮੰਮੀ ਨੇ ਬੁਲਾਤੀ ਸਤਿ ਸ਼੍ਰੀ ਅਕਾਲ।
ਇੱਕ ਦਿਨ ਤੁਹਾਨੂੰ ਇੱਕ ਦਿਨ ਪਤਾ ਕਦ?
ਮੈਂ ਤਾਂ ਬੁਲਾਤੀ ਸੀ।
ਤੇ ਗੁੱਸੇ ਹੋ ਗਈ ਸੀ।
ਬੁਲਾਤੀ ਸੀ ਮੈਂ ਕਹਿੰਦੀ।
ਕਹਿੰਦੀ ਪਾਪਾ ਮੇਰੇ
ਨਹੀਂ ਬੁਲਾਤੀ ਸੁੱਖੀ।
ਨਹੀਂ।
ਮੈਨੂੰ ਦੱਸਿਆ।
ਚੱਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ, ਨਿਬੜਿਆ ਕੰਮ।
ਨਹੀਂ, ਮੈਨੂੰ ਲੱਗਦਾ ਮੈਂ ਬੁਲਾਤੀ ਤੇ ਕਹਿੰਦੀ ਨਹੀਂ ਬੁਲਾਈ।
ਨਹੀਂ ਬੁਲਾਈ ਨਹੀਂ ਮੈਨੂੰ ਲੱਗਦਾ।
ਮੇਰੇ ਤਾਂ ਖਾਜ ਹੋਣ ਲੱਗ ਗਈ।
ਪੈਰ ਬਹੁਤ ਸੁੱਜਦੇ ਆ ਜੀ, ਜੇ ਕੋਈ ਪੈਰਾਂ ਦਾ ਤੁਹਾਨੂੰ ਸੋਲੂਸ਼ਨ ਹੋਵੇ ਸਾਨੂੰ ਦੱਸੋ।
ਲੱਗ ਗਈ ਆ ਦੇ, ਆ ਲੱਗ ਗਈ।
ਉਂਗਲੀਆਂ ਸੁੱਜ ਜਾਂਦੀਆਂ ਸਿਆਲੇ 'ਚ ਜੀ ਸਾਡੀਆਂ ਸਾਰੇ ਟੱਬਰ ਦੀਆਂ ਹੀ।
ਮੈਂ ਰਵਿੰਦਰ ਨੂੰ ਬਥੇਰਾ ਕਹਿੰਦੀ ਥੱਲੇ ਪੈਰ ਨਾ ਰੱਖੋ, ਬਸ ਹਲੇ ਨਹੀਂ ਪਸੰਦ।
ਇਹ ਜਰਾਬਾਂ ਜਰਾਬਾਂ ਵੀ ਸੁੱਜਦੇ ਆ ਇਹ।
ਨਹੀਂ, ਮੈਂ ਮੈਂ 24 ਘੰਟੇ ਜਰਾਬਾਂ ਖੋਲਦੀ ਨਹੀਂ ਆ। 24 ਘੰਟੇ ਜਾਂ ਨਹਾਣਾ ਜਦ ਖੋਲਣੀ ਆ, ਉਹਦੇ ਬਾਅਦ ਫੇਰ ਨਹਾ ਕੇ ਜਦੇ ਪਾ ਲੈਣੀ ਆ।
ਕੱਚੇ ਵੱਢ ਕੇ ਉਹਨਾਂ ਦਾ।
ਜੋ ਮਰਜ਼ੀ ਕਰੀ ਜਾ, ਜੋ ਮਰਜ਼ੀ ਕਰੀ ਜਾ, ਇਹ ਨਹੀਂ ਹਟਦੀਆਂ ਬਈ।
ਤਾਂ ਬਹੁਤ ਬੁਰਾ ਹਾਲ ਹੁੰਦਾ, ਇੰਨੀ
ਬਲਜਿੰਦਰ ਬੁਆ ਦੇ ਹੁੰਦੀਆਂ ਇਹ, ਉਹ ਸਾਡੇ ਸਾਰੇ ਟੱਬਰ ਚੋਂ ਕੇਵਲ ਉਹਦੇ ਹੀ ਹੁੰਦੀਆਂ।
ਮੇਰੇ ਪਹਿਲਾਂ ਵਿੱਚ ਨੂੰ ਠੀਕ ਹੋ ਗਈਆਂ ਤੀਆਂ, ਮੇਰੇ ਜਮੇ ਨਹੀਂ ਹੁੰਦੀਆਂ, ਬਾਅਦ ਚ ਪਤਾ ਨਹੀਂ ਕਿਆ ਹੋ ਗਿਆ, ਫੇਰ ਲੱਗ ਗਈਆਂ।
ਇੱਕ ਆਹ ਕਹਿੰਦਾ ਤਾਂ ਜੀ ਅਸੀਂ ਸੌਣਾ ਹੈ।
ਕਿੱਥੋਂ ਸੋਣਾ? ਖੇਲਦਾ ਆਇਆ ਇਹ ਤਾਂ, ਇਹਨੇ ਸੌ ਸੋਣਾ।
ਇਹ ਸੌਂਦਾ ਹੀ ਨਹੀਂ ਸਾਡੇ ਤਿੰਨੇ ਲੀਂਗਰੇ।
ਲੀਂਗਰੇ ਆ ਸੌ ਗਈ।
ਹੋਰ ਇਹਨੇ ਵੀ ਤਾਂ ਕਰਿਆ ਖਾਸਾ ਪਿੱਛੇ ਤੇ।
ਆ ਮੈਨੂੰ ਤੱਕ ਲੋ ਗੋਦੀ।
ਆ ਜਾ ਤੈਨੂੰ ਮੈਂ ਚੱਕਾਂ, ਆ ਜਾ ਪੁੱਤ, ਤੈਨੂੰ ਮੈਂ ਚੱਕਾਂ। ਫੇਰ ਮਨਕੀਰਤ ਤੂੰ ਆ ਜਾ ਮੇਰੀ ਗੋਦੀ 'ਚ।
ਜਾ।
ਮਨਕੀਰਤ ਤਾਂ ਸਾਰੇ ਚੱਲ ਜੂਗਾ, ਇਹ ਨਹੀਂ ਆਉਂਦਾ ਹੁਣ। ਲੈ ਦੇਖਿਓ।
ਜਿਹਦਾ ਪਾਪਾ ਹੁੰਦਾ।
ਦੀਦੀ ਨੂੰ ਪੁੱਛੀ।
ਨਹੀਂ, ਬਾਲਟੀ ਕਿੱਥੇ ਆ ਹਰਗੁਣ?
ਆਉਣਾ, ਆਉਣਾ ਜੀ, ਆਉਣਾ।
ਕਿੱਥੇ ਆ? ਕਿੱਥੇ ਹਰਗੁਣ?
ਹਰਗੁਣ ਕਿੱਥੇ ਮਨਕੀਰਤ? ਹਰਗੁਣ ਆ ਦੇਖ।
ਹਾਂ, ਅੱਖਾਂ ਨਾਲ ਇਹ ਦੱਸਦਾ ਏ।
ਹੱਦੁਨ। ਹੱਦੁਨ।
ਕਿਹਦੀ ਆ ਹਰਗੁਣ? ਇਹਨੂੰ ਕੁੱਟਣਾ ਮੈਂ ਹਰਗੁਣ ਨੂੰ, ਇਹ ਇਲਤ ਬਹੁਤ ਕਰਦੀ, ਦੁੱਧੇ ਮੰਗੀ ਜਾਂਦੀ ਆ। ਤਾਂ ਕੁੱਟਾਂ ਫੜ ਕੇ ਮੈਂ।
ਕੁੱਟਦੀ ਆ ਪੁੱਤ।
ਦੇਖੀ ਮੂੰਹ, ਮੂੰਹ ਦੇਖੀ।
ਆਏ ਖਾ ਲੂੰਗੀ ਤੈਨੂੰ।
ਕੁੱਟਣ ਨਹੀਂ ਦਿੰਦੀ ਹੈਗੀ। ਐ ਨਹੀਂ ਕਹਿ ਦਿੰਦੀ ਇਹ।
ਉਹਦੇ ਕੋਲ, ਉਹਦੇ ਕੋਲ
ਆ ਗਈ, ਆ ਗਈ, ਤੇਰੀ ਮਾਰੂਗੀ ਉਸ। ਲੈ, ਡਰ ਗਈ ਕਹਿੰਦੀ ਤੇ ਕਹਿੰਦੀ ਦਾਗੀ, ਦਾਗੀ, ਦਾਗੀ।
ਅੱਛਾ।
ਖਾ ਦੇਵਾਂ ਤੈਨੂੰ, ਖਾ ਦੇਵਾਂ। ਤੇ ਦੀਦੀ, ਤੁਹਾਨੂੰ ਪਤਾ ਹੈ ਵੀ 11 ਤਰੀਕ ਨੂੰ ਆਪਾਂ ਨੇ ਲੋਹੜੀ ਫਿਕਸ ਕਰਤੀ। ਤੁਸੀਂ ਕਿੰਨੇ ਦਿਨ ਪਹਿਲਾਂ ਆਉਂਗੇ? ਭਾਈ ਤੁਹਾਡੀ ਲੋੜ ਹੈ। ਨਿੱਕਾ ਦੀਦੀ ਨੂੰ ਵੀ ਕਹਾਂਗੇ ਆਪਾਂ, ਆਪਣੀ ਮੀਤ ਦੀਦੀ ਨੂੰ ਵੀ।
ਹੁਣ ਤਾਂ ਆਪਣੇ ਨਿਊ ਰਿਸ਼ਤੇਦਾਰ ਆਣੇ ਆ।
ਮੀਤ ਦੀਦੀ ਦੇ।
10 ਨੂੰ ਆ ਜਾਊਂਗੀ ਮੈਂ।
ਮੈਂ ਕਿਹਾ ਨਵੇਂ।
ਇੰਨੀ ਛੇਤੀ ਨਾ।
ਇੱਕ ਦਿਨ ਪਹਿਲਾਂ। ਇੰਨੀ ਛੇਤੀ?
10 ਨੂੰ ਤਾਂ
11 ਨੂੰ ਆ ਜਾਊਂਗੀ ਮੈਂ।
ਇੱਕ ਮਿੰਟ ਰੁਕ ਜਾ।
ਨਹੀਂ,
ਇੰਨੀ ਛੇਤੀ ਵੀ ਕਾਹਨੂੰ ਆਉਣਾ ਤੂੰ? ਇੱਕ 13 14 ਨੂੰ ਆ ਜੀਂ।
ਫੇਰ ਮੈਂ ਭੋਗ ਪਏ ਤੇ ਆ ਜਾਊਂਗੀ।
ਨਹੀਂ, 10 ਨੂੰ ਤਾਂ ਚਾਹੇ ਯੂਪੀ ਵਾਲੇ ਆ ਜਾਣ।
ਹਾਂ।
ਫਿਰ ਨਾ ਉਹ
ਦੀਦੀ 9
ਨਾ, 10 ਨੂੰ ਕਹਿੰਦੇ ਆਉਣੇ।
10 ਨੂੰ ਕਹਿੰਦੀ ਮੈਂ 10 ਨੂੰ, ਮੈਂ ਕਿਹਾ
9 ਨੂੰ ਆ ਜਿਓ।
9 ਨੂੰ ਆ ਜਾਊਂਗਾ, ਪਹੁੰਚ ਨਹੀਂ ਹੋਣਾ।
ਨਹੀਂ, 10 ਨੂੰ ਆ ਹੋਣਾ ਜੁੱਤੀ ਵਾਲਿਆਂ ਤੇ ਤਾਂ ਫਿਰ ਦੀਦੀ ਇਹਨਾਂ ਨੂੰ ਟਾਈਮ ਲੱਗਣਾ ਹੋਣੇ ਆ।
ਨਾ ਠੀਕ, ਸਵੇਰੇ ਤੁਰੂਗੇ, ਸ਼ਾਮ ਨੂੰ ਪਹੁੰਚ ਜਾਣਾ ਉਹਨੇ ਆਪਣੀ ਗੱਡੀ ਤੇ।
ਹਾਂ, ਫਿਰ ਆਓਗੇ ਉਹਦੇ ਚ ਆ ਜਾਊਗੇ, 10 ਨੂੰ ਆਉਂਗੇ ਉਹ।
ਮੰਮੀ ਤਾਂ ਪਹਿਲੋਂ ਆਊਗੀ।
ਚਲ ਫਿਰ ਮੈਂ 9 ਨੂੰ ਆ ਜਾਊਂਗੀ।
ਮੰਮੀ ਕਿੰਨੇ ਨੂੰ ਆਉਣ ਦੀ ਸਲਾਹ ਕਰਦੀ ਆ?
ਮੈਂ ਮੰਮੀ ਨੂੰ ਐ ਕਹਿੰਦੀ 5-6 ਨੂੰ ਆ ਜਾ, ਵੀ ਜੇ ਫਿਰ ਜੇ ਯੂਪੀ ਵਾਲੇ ਨਾਲ ਜਾਣਾ ਹੋਇਆ ਮਾਮੇ ਹੋਣਾ ਨਾਲ ਤੁਸੀਂ।
ਹਾਂ, ਵੀ ਫਿਰ ਚੱਲ ਜੂਗੀ।
ਨਾਲੇ ਫਿਰ ਇਹ ਵੀ ਜਾਣ ਲੱਗ ਜੂਗੇ ਨਾ ਮਾਸੀ ਕੋਲ, ਇਹ ਵੀ ਨਹੀਂ ਜਾਂਦਾ ਹੈਗਾ, ਨਹੀਂ ਨਿਆਣੇ ਜਾਂਦੇ ਹੀ ਨਹੀਂ, ਫਿਰ ਤੰਗ ਕਰੂਗੇ।
ਇਹਦਾ 10 ਕੁ ਦਿਨ ਸਾਡੇ 10-12 ਦਿਨ ਲੱਗੇ ਇਹਨਾਂ ਦੇ ਇੱਧਰ ਨੂੰ ਦੋਵੇਂ ਮਿਲਾ ਕੇ।
ਸਾਡੇ ਗਿਰ ਜਾਣਾ।
ਇਹ ਮੇਰਾ ਜੱਗੀ ਦਾ ਇੰਨਾ ਕੰਮ ਆ ਤੇ ਮੰਮੀ ਪਾਪਾ ਨੂੰ ਧੱਕੇ ਨਾਲ ਚਕਾਈ ਦੇ।
ਫੇਰ
ਚਲ ਕੋਈ ਗੱਲ ਨੀ, ਕਿਆ ਕਰਨਾ।
ਨਿਆਣੇ ਹੀ
ਵੀ ਤਾਂ ਦੇਖ ਲਓ, ਨਾਲੇ ਮੰਮੀ ਮਾਸੀ ਕੋਲ ਕਿੰਨਾ ਰਹੀ ਹੈ, ਕਿੰਨਾ ਰੋਂਦੀ ਆ।
ਇਹ ਨਹੀਂ ਜਾ ਕੇ ਕੁਝ।
ਇਹ ਹੁਣ ਜਾਂਦੇ ਨਹੀਂ।
ਕਿਆ ਕਹੋਗੇ ਆਪਾਂ, ਇੱਕ ਗੱਲ ਹੈ ਸੋਚਣ ਦੀ।
ਹੋਰ ਪਤਾ ਨਹੀਂ ਨਿਆਣੇ ਨੂੰ ਜਿੱਥੇ ਨਿਆਣਾ ਜ਼ਿਆਦਾ ਰਹਿੰਦਾ ਨਾ, ਉੱਥੇ ਹੀ ਉਹ ਕਰਦਾ ਫਿਰ ਨਿਆਣਾ ਵੀ ਮੈਂ ਉੱਥੇ ਹੀ ਜਾਣਾ ਹੈ। ਇੱਕ ਨਿਆਣੇ ਨੂੰ ਆਹ ਨੂਰ ਵੀ ਤਾਂ ਦਿਨ ਵਿੱਚ ਜਿੱਥੇ ਮਰਜ਼ੀ ਖੇਲੀ ਜਾਵੇ, ਰਾਤ ਨੂੰ ਇਹਨੇ ਆਪਣੇ ਕਮਰੇ 'ਚ ਸੌਂਦੀ ਸੀ ਜਾ ਕੇ, ਉੱਥੇ ਹੀ ਇਹਨੇ ਸੌਣਾ।
ਰੱਜੀ ਦੀਦੀ ਕੋ ਤਾਂ ਬਹੁਤ ਰੋਈ ਹੈ।
ਹੋਰ ਬਹੁਤ ਰੜ ਪਾਏ ਨੇ ਵੀ ਹਾਂ ਮੈਂ ਕਿੱਥੇ ਆ ਗਈ, ਉੱਪਰ ਨੂੰ ਦੇਖ ਦੇਖ ਕੇ ਰੋਈ ਗਈ।
ਚੱਲ ਹੁਣ ਤੁਸੀਂ ਦੀਦੀ ਕਹਿੰਦੀ ਮੈਂ 9 ਤਰੀਕ ਨੂੰ ਸਵੇਰੇ ਸਾਜਰੇ ਆ ਜਾਣਾ।
ਇੱਕ ਰਾਤ ਰਹੀ ਜ਼ਿਆਦਾ ਨਾ।
ਆ ਤੋੜਨਾ।
ਠੀਕ ਆ, 9 ਨੂੰ ਆ ਜਾਣਾ ਦੀਦੀ ਨੇ। ਤੇ ਆਪਾਂ ਹਾਂ 2 ਕੁ ਦਿਨ ਪਹਿਲਾਂ ਹੁਣ ਇਹਨਾਂ ਨੇ ਆਪਣੇ ਘਰ ਵੀ ਦੇਖਣਾ, ਮਾਸੀ ਜੀ ਵੀ ਦੇਖਣੇ ਆ।
ਅੱਛਾ, 10 ਤਰੀਕ ਦਾ ਵੈਸੇ ਦਿਨ ਕਿਆ ਬੈਠਦਾ ਹੈ?
ਉਹ ਸ਼ੁੱਕਰਵਾਰ ਨੂੰ ਆਉਣਾ ਤੁਸੀਂ।
ਸ਼ਨੀਵਾਰ।
ਸ਼ਨੀਵਾਰ ਆ ਸ਼ਾਇਦ। ਅਸੀਂ ਫਿਰ 9 ਤਰੀਕ ਨੂੰ ਹਾਂ ਆ ਜਾਈਏ ਸ਼ਾਮ ਨੂੰ ਤੇਰੇ ਭਾਜੀ ਤੇ ਪਹਿਲਾਂ ਹੀ ਨਾਲ।
ਤਾਂ ਹੀ ਕਹਿੰਦੇ ਵੀ ਦੀਦੀ ਨੇ ਸ਼ੁੱਕਰਵਾਰ ਨੂੰ ਆਉਣਾ ਏ।
ਦੂਆ ਸ਼ਨੀਵਾਰ ਹੈ ਕਿ ਪਹਿਲਾ ਹੈ?
ਦੂਆ ਹੈ ਸ਼ਨੀਵਾਰ।
ਦੂਆ ਹੈ, ਫਿਰ ਆ ਜਾਊਂਗੀ।
ਫਿਰ ਅਸੀਂ 9 ਤਰੀਕ ਨੂੰ ਆ ਜਾਊਂਗੇ। ਹਾਂ, ਫਿਰ 9 ਨੂੰ ਆ ਜਾਊਂਗੇ, ਸ਼ਾਮ ਤੱਕ ਆ ਜਾਊਂਗੇ ਜਾਨੀ ਕਿ।
ਹਾਂ, ਫਿਰ ਹੁਣ ਇੱਕ ਤਾਂ ਆਪਾਂ ਮੇਰੀ ਗੱਲ ਸੁਣੋ, ਹੁਣ ਇਹ ਵੀਡੀਓ ਬਣ ਰਹੀ ਹੈ ਥੋੜੀ ਜਿਹੀ ਗੁੱਟੀ, ਸਰਦਾਰ ਜੀ ਬਾਹਰ, ਰਵਿੰਦਰ ਦਾ ਬਰਥਡੇ ਮਨਾਉਣਾ, ਕਿਆ ਕੁਝ ਦਈਏ? ਕੁਛ ਮਾੜਾ ਜਿਹਾ ਹੁਣ ਸੁਜੈਸ਼ਨ ਕਰ ਲਓ।
ਤੂੰ ਕਿਆ ਬਾਲ ਪੱਟੀ ਜਾਂਦਾ?
ਦੀਦੀ ਆਈ ਵੀ ਹੈ, ਦੀਦੀ ਨਾਲ ਸਲਾਹ ਕਰ ਲਾ। ਉਹਨੂੰ ਭਾਂਡੇ ਭੁੰਡੇ ਵੀ ਨਹੀਂ ਦੇ ਸਕਦੇ।
ਮੈਂ ਤਾਂ ਚਾਰ ਕੁੰਡੀਆਂ ਦੇ ਦਿੰਦੀ ਆ, ਦੋ ਪਲਾਸਟਿਕ ਵਾਲੀਆਂ।
ਲੈ ਲੈ ਲਈਆਂ ਉਹਨੇ ਕੱਦੀਆਂ ਦੋ।
ਕੋਈ ਨਾ, ਮੈਂ ਕਹੂੰਗੀ ਅਗਲੇ ਸਾਲ।
ਆਏ ਕਰੋ, ਬੂਟ ਦੇ ਦੇ ਇੱਕ ਜਣੀ।
ਬੂਟ ਦੇ।
ਇੰਨੇ ਦਾ ਬੂਟ ਆ।
ਰੱਖਣ ਨੂੰ ਜਗ੍ਹਾ ਨਹੀਂ ਹੈਗੀ।
ਫਿਰ ਹੋਰ ਚੀਜ਼ ਕਿਆ ਬੰਦੇ ਨੂੰ ਹੁੰਦੀ?
ਤੁਸੀਂ ਦੱਸੋ।
ਡੈਰੀ ਦੋ, ਡੈਰੀ।
ਮੈਂ ਤਾਂ ਐਨਕਾਂ ਦੇ ਦੂੰਗੀ।
ਜੈਕਟ ਦੇ ਦੋ।
ਹਾਂ, ਐਨਕਾਂ ਦੀਦੀ ਵਧੀਆ ਜੀਆਂ, ਵਧੀਆ ਪਾ ਲੈਂਦਾ ਰਵਿੰਦਰ ਐਨਕਾਂ।
ਮੈਂ ਵੀ ਪਹਿਲਾਂ ਇੱਕ ਵਾਰੀ ਐਨਕਾਂ ਹੀ ਦਈਆਂ ਤੇ ਇਹਨੂੰ ਜਨਮ ਦਿਨ ਨੂੰ।
ਮੈਂ ਤੇ ਇੱਕ ਵਾਰ ਪਿੰਨ ਦਿੱਤਾ ਸੀ।
ਕਹਿੰਦੀ
ਡੈਰੀ ਦੇ ਦੋ।
ਇਹ ਨਾ ਇੱਕ ਦਿਨ ਰੌਲਾ ਪਾਵੇ, ਸਾਨੂੰ ਗਾਲਾਂ ਹੀ ਪੈ ਗਈਆਂ, ਪਿੰਨ ਪਤਾ ਨਹੀਂ ਕਿੱਥੇ ਵਾਲਾ, ਦੋ ਪਿੰਨ ਗਿਫਟ ਪੈਕ ਕਰਾ ਕੇ ਦੇ।
ਡੈਰੀ।
ਮੈਂ ਮੋਟੀ ਸ਼ਰਟ ਦੇਖ ਲੂੰਗੀ ਕੋਈ ਮੋਟੀ ਜਿਹੜੀ ਉਹ ਪਾ ਲਵੇ।
ਅੱਬਲ ਵਾਲਾ ਸ਼ਰਟਾਂ ਵੀ ਵਾਧੂ ਹੋਣੀਆਂ ਏ, ਜੈਕਟ ਵਗੈਰਾ ਦੇਖ ਲਿਓ।
ਚੱਲ ਇਹ ਵੀ ਦੁੱਧ ਪਾਉਂਦਾ ਕੰਮ ਆ ਜਾਂਦੀ ਆ।
ਦੀਦੀ ਜੈਕਟਾਂ ਤਾਂ ਪਈਆਂ ਹੈਗੀ ਪੰਜ ਛੇ, ਉਹ ਤਾਂ ਪਈ ਹੀ ਜਾਂਦੀਆਂ।
ਫਿਰ ਉਹੀ ਹਾਂ, ਸ਼ਰਟਾਂ ਪੈਂਟਾਂ ਪੂੰਟਾਂ ਹੀ ਦੇਖਿਓ, ਕਿਉਂਕਿ ਇਹ ਚੀਜ਼ ਜ਼ਿਆਦਾ ਚੱਲਦੀ ਇਹਦੀ ਫਿਰ ਉਹਦੇ ਕਰਕੇ ਡੇਲੀ ਬਦਲੇ ਨੂੰ। ਜੈਕਟਾਂ ਤਾਂ ਆਪਣੀ ਸਿਆਲੇ ਸਿਆਲੇ 'ਚ ਕੰਮ ਆਣੀਆਂ। ਕਮੀਜ਼ ਪੈਂਟ ਕਮੀਜ਼ ਉਹ ਜਿਹੜਾ ਗਰਮੀਆਂ 'ਚ ਵੀ ਪੈ ਜਾਂਦਾ, ਮੋਟਾ ਨਾ ਲੈਣੀ
ਇੱਧਰ ਦੇਖ ਲਓ।
ਆਹ ਦੇਖੀ ਕਿਆ ਬਣਿਆ ਹੋਇਆ।
ਇਹ ਮਸ਼ਹੂਰੀ ਜੀ।
ਮੈਂ ਕੀ ਕਹਿ ਰਹੀ?
ਮੈਂ ਸਮਝ ਗਈ ਤੁਹਾਡੀ ਗੱਲ ਵੀ ਗਰਮੀਆਂ 'ਚ ਵੀ ਕੰਮ ਆ ਜਾਵੇ।
ਨਹੀਂ, ਗਰਮੀਆਂ 'ਚ ਵੀ ਕੰਮ ਆ ਜਾਵੇ, ਕਿਉਂਕਿ ਹੁਣ ਸਿਆਲੇ ਦਾ ਤਾਂ ਆਹੀ 2 ਮਹੀਨੇ ਰਹਿ ਗਏ, 1 ਜਨਵਰੀ।
ਅਸੀਂ ਲੈ ਦੂੰਗੇ ਵਧੀਆ। ਨਹੀਂ, ਅਸੀਂ ਲੈ ਦੂੰਗੇ ਵਧੀਆ, ਨਹੀਂ ਤਾਂ ਉਹਨੇ ਆਪ ਲੈ ਆਣੀਆਂ ਜਾ ਕੇ ਸਿਆਲੇ ਦੀਆਂ। ਅਜੇ ਸਿਆਲੇ ਦੀ ਸ਼ਾਪਿੰਗ ਕਰਨੀ ਆ ਉਹਨੇ।
ਬਾਕੀ ਮੈਂ ਵੀ ਹੋਣੀ ਆ, ਗਰਮੀਆਂ ਦੀ ਕਰੂੰਗਾ।
ਨਹੀਂ, ਉਹਨੇ ਫਿਰ ਦੋ ਵਾਰ ਤਾਂ, ਦੋ ਤਿੰਨ ਵਾਰ ਤਾਂ ਜਾਈ ਜਾਂਦਾ
ਕਹੀ ਜਾਂਦੇ ਹੋ ਵੀ ਮੈਂ ਦੋ ਸ਼ਰਟਾਂ ਲੈ ਕੇ ਆਉਣੀਆਂ, ਮੈਂ ਦੋ ਕੁ ਸ਼ਰਟਾਂ ਲੈ ਕੇ ਆਉਣੀਆਂ, ਇਹ ਕਹੀ ਜਾਂਦੇ, ਲੈ ਕੇ ਪਤਾ ਨਹੀਂ ਕਦੋਂ।
ਤੇ ਫਿਰ ਉਹੀ ਲੈ ਦੋ।
ਜੇ ਤੁਸੀਂ ਉਹ ਲੈ ਤਾਂ ਉਹੀ ਲੈ ਦਿਓ।
ਉਹੀ ਕਰਦੇ ਆ ਹੁਣ, ਪੈਸੇ ਪੂਸੇ ਵੀ ਦੇਖਣੇ ਪੈਣੇ, ਥੋੜੇ ਜਿਹੇ ਜੋੜ ਕੇ ਰੱਖੇ ਹੋਏ ਆ ਤਾਂ।
ਹੁਣ ਥੋੜ੍ਹੇ
ਤੇ ਚਲੋ ਛੱਡੋ, ਇਹ ਦੀਦੀ ਨੇ ਗੱਲ ਕਰਤੀ ਸੋਲਵ। ਹੁਣ ਤੁਸੀਂ ਥੋੜਾ ਜਿਹਾ ਇਹ ਦੱਸੋ ਵੀ ਖਾਣੇ ਦਾਣੇ 'ਚ ਕਿਆ ਕਰੀਏ?
ਹਾਏ ਹਾਏ ਵੇ।
ਅੱਛਾ, ਪਹਿਲਾਂ ਮੈਨੂੰ ਐ ਦੱਸੋ ਵੀ ਚਾਹ ਦਾ ਸਵੇਰੋਂ।
ਹਾਂ, ਪਹਿਲਾਂ ਸੁਖਮਨੀ ਸਾਹਿਬ ਦਾ ਜਾਪ ਹੋ ਰਿਹਾ।
ਹਾਂ।
ਚਾਹ ਕਿਆ ਕਰੀਏ?
ਚਾਹ ਪਕੌੜੇ ਕਰ ਲਓ ਫਿਰ, ਹੋਰ ਕੀ ਕਰਨਾ।
ਮੈਂ ਕਹਿੰਦੀ ਬ੍ਰੈਡ ਪਕੌੜੇ, ਪਕੌੜੇ ਤਾਂ ਬ੍ਰੈਡ ਕਰ ਲਈਏ।
ਨਹੀਂ, ਪਕੌੜੇ ਤਾਂ ਚਾਹੀਦੇ ਹੀ ਆ, ਫਿਰ ਲੋਕ ਰਿਸ਼ਤੇਦਾਰਾਂ ਨੇ ਦੂਰ ਤੇ ਆਣਾ। ਹੁਣ ਚਾਹ
ਬ੍ਰੈਡ ਪਕੌੜੇ ਨਹੀਂ, ਪਕੌੜੇ ਦੋ ਤਰ੍ਹਾਂ ਦੇ ਪਕੌੜੇ ਬਣਾ ਲਓ।
ਗੋਭੀ ਦੇ ਪਕੌੜੇ ਕਰੇ ਆ।
ਨਹੀਂ, ਜੱਗੀ ਆ ਕਹਿੰਦਾ ਇੱਕ ਤਾਂ ਬ੍ਰੈਡ
ਬੰਦ ਕਰ ਇੱਕ ਮਿੰਟ।
ਦੇ ਸਿੰਪਲ ਕਰ ਲਵੇ, ਇੱਕ ਦੂਏ ਕਰ ਲਵੇ, ਜੇ ਬ੍ਰੈਡ ਪਕੌੜੇ ਜਿੱਦਾਂ ਵੀ ਕਰਨਾ ਹਨਾ, ਸਲਾਹ ਕਰ।
ਉਹੀ ਆ ਵੀ ਬ੍ਰੈਡ ਪਕੌੜੇ।
ਨਾਲ ਮਠਿਆਈ ਰੱਖ ਦੋ ਆਪਣੀ ਨਾ।
ਹਾਂ।
ਇਹ ਤਰਵਿੰਦਰ ਐਂ ਕਹਿੰਦਾ ਵੀ ਹਲਵਾਈ ਨਾਲ ਸਲਾਹ ਕਰੀਏ ਵੀ ਮਠਿਆਈ ਆਪਾਂ ਘਰੇ ਬਣਾਈਏ, ਵੀ ਦੁੱਧ ਦਾ ਬਾਬੇ ਦੀ ਕਿਰਪਾ ਨਾਲ ਸੋਹਣਾ ਹੈਗਾ। ਵੀ ਦੇਖਦੇ ਆ।
ਦੁੱਧ ਦਾ ਤਾਂ ਚੱਲ ਹੈ ਮਹਾਰਾਜ ਜੀ।
ਅੱਧਾ ਖੂਆ ਕਮਾ ਲਓ।
ਆਹੋ ਨਾ।
ਇੱਕ ਮੈਂ ਤਾਂ ਇਹਨਾਂ ਨੂੰ ਐ ਕਹਿੰਦੀ ਆ, ਗਾਜਰ ਵਾਲੀ ਬਰਫੀ।
ਇਹ ਚਮਚਮ ਬਣਵਾ ਲਿਓ।
ਚਮਚਮ ਵੀ ਬਣਾ ਲਓ।
ਸਲਾਹ।
ਚਮਚਮ, ਕਿਉਂਕਿ ਉਹਨੇ ਉਹਦੇ ਵਿਆਹ 'ਚ ਬਣਾਈ ਸੀ ਨਾ, ਮੈਂ ਦੇਖੀ ਸੀ।
ਗਾਜਰ ਵਾਲੀ ਬਰਫੀ।
ਬਰਫੀ ਮਰਜ਼ੀ ਬਣਾ ਲੈ ਰੱਜੀ ਤੇ।
ਸਭ ਨਾਲੋਂ ਜ਼ਿਆਦਾ। ਦੀਦੀ, ਪਰ ਮੈਂ ਗੱਲ ਕਰਾਂ, ਚਮਚਮ ਨਾਲੋਂ ਵੀ ਗਾਜਰ ਦੀ ਬਰਫੀ ਬਹੁਤ ਸਵਾਦ।
ਨਹੀਂ, ਉਹ ਵੀ
ਮੈਂ ਇਹ ਗੱਲਾਂ
ਉੱਥੇ ਨਾ ਚੱਲ ਅਸੀਂ ਸਾਰਿਆਂ ਨੇ ਪਹਿਲਾਂ ਖਾ ਲਈ। ਅਸੀਂ ਸਮਾਨ ਸਾਰੇ ਅੰਦਰ ਜਾਂ ਚਾਰ ਪੀਸ ਸੀਗੇ, ਚਾਰ ਪੰਜ ਪੀਸ। ਜਾਨੂ ਮੈਂ ਨਾ ਉੱਪਰ ਸਮਾਨ ਰੱਖ ਕੇ ਹੇਠਾਂ ਗਈ, ਅੰਦਰ ਜਾਨੂ ਆਏ ਨਹੀਂ। ਕਹਿੰਦੇ ਪਾਪਾ ਜੀ ਕਹਿੰਦੇ ਵੀ ਦਾਦਾ ਜੀ ਕਹਿੰਦੇ ਤਾਂ ਪੁੱਤ ਹੈ ਨਹੀਂ। ਮੈਂ ਕਿਹਾ ਹੁਣ ਤਾਂ ਚਾਰ ਪੰਜ ਪੀਸ ਮੇਰੇ ਸਾਹਮਣੇ ਪਲੇਟ ਆਈ ਹੈ। ਕਹਿੰਦਾ ਪੁੱਤ ਆ ਦੇਖ ਮੇਰੇ ਸਾਹਮਣੇ, ਆ ਦੇਖ ਖਾਲੀ ਹੋ ਪਈਆਂ। ਕਹਿੰਦਾ ਕੋਈ ਹੱਥ ਦੀ ਲੈ ਗਈ।
ਉਹ ਬਰਫੀ ਦੇਖ ਲੈ ਤਾਂ ਛੇਤੀ ਛੇਤੀ ਬਣਾਈ ਦੀ, ਨਾਲੇ ਉਹਨੇ ਇੰਨੀ ਸਵਾਦ।
ਪਾਪਾ ਜੀ ਉੱਥੇ ਖੜੇ ਨਾ।
ਜਦੇ ਲੱਗ ਗਈ, ਇਹ ਜੀ ਚੀਜ਼ ਨਹੀਂ ਰਹਿੰਦੀ ਹੈਗੀ।
ਨਹੀਂ, ਉਹੀ ਹੈ ਜਿਹੜੀ ਮੁੱਲ ਦੀ ਚੀਜ਼ ਬਣਾਈ ਵੀ ਹੁੰਦੀ ਨਾ, ਮੁੱਲ ਦੀ ਆਪਾਂ ਲੈ ਕੇ ਆਉਂਦੇ, ਉਹ ਸਵਾਦ ਨਹੀਂ, ਜਿਹੜੀ ਆਪਣੇ ਘਰਾਂ ਬਣੀ ਵੀ ਹੁੰਦੀ ਉਹ ਜ਼ਿਆਦਾ ਸਵਾਦ ਲੱਗਦੀ ਹੈ।
ਤੇ ਹੁਣ ਤੁਸੀਂ ਸਬਜ਼ੀ ਪਾਣੀ ਦੱਸੋ ਕਿਆ ਕਰੀਏ? ਇਹ ਦੱਸ ਦਿਓ।
ਸਬਜ਼ੀ ਪਾਣੀ ਭਾਈ ਮਟਰ ਪਨੀਰ ਤਾਂ ਮੈਨੂੰ ਤਾਂ ਸਵਾਦ ਨਹੀਂ ਲੱਗਦਾ, ਉਹਦਾ ਤਾਂ ਮੈਂ ਕਹਿ ਨਹੀਂ ਸਕਦੀ।
ਸਵਾਦ ਨਹੀਂ ਲੱਗਦਾ।
ਨਾ, ਮੈਨੂੰ ਨਹੀਂ ਸਵਾਦ ਲੱਗਦਾ।
ਮੈਂ ਤੇ
ਮੈਂ ਤਾਂ ਜੇ ਕਿਤੇ ਵਿਆਹ 'ਚ ਵੀ ਜਾਂਦੀ ਨਾ, ਕੱਲੇ ਮਟਰ ਮਟਰ ਕੱਢ ਕੇ ਖਾਂਦੀ।
ਪਰ
ਮੈਂ ਵੀ ਆਇਆ, ਮੈਂ ਵੀ ਪਨੀਰ ਜ਼ਿਆਦਾ ਖਾ ਕੇ ਖੁਸ਼ ਨਹੀਂ।
ਨਹੀਂ, ਦੱਸਾਂ ਕਿਆ ਹੈ?
ਮੈਂ ਜਮਾ ਵੀ ਨਹੀਂ ਪਾਉਂਦੀ।
ਨਹੀਂ, ਚਲ ਆਇਆ ਹੁੰਦਾ ਵੀ ਦੋ ਬਥੇਰੇ ਖਾਣੇ।
ਹਾਂ, ਹੋਰ ਚਲ।
ਐ ਨਾ ਜੇ ਨਾ ਬਣਾਓ, ਇਹ ਦੀਦੀ ਇੱਕ ਗੱਲ ਆ, ਨਾ ਬਣਾਓ ਇਹਨੇ ਕਹਿਣਾ ਪਨੀਰ ਬਣਾਉਣ ਦੇ ਵਾਲੇ ਕੰਜੂਸੀ ਕਰਤੀ।
ਆਹੋ ਆ ਵੀ।
ਦੀਦੀ, ਕਈ ਜਿਹੜੇ ਪੁਰਾਣੇ ਆ ਨਾ, ਉਹ ਮਟਰ ਪਨੀਰ ਖਾਂਦੇ ਆ ਵੀ।
ਜਿਹੜੇ ਖਾਣੇ ਵਾਲੇ।
ਕਹਿੰਦੇ ਨੇ ਪ੍ਰੋਗਰਾਮ ਨਾ ਮਟਰ ਪਨੀਰ ਬਣਾ ਅਧੂਰਾ, ਆਪਾਂ ਖਾਂਦੇ ਨਹੀਂ।
Mix veg.
ਮਟਰ ਪਨੀਰ ਬਣਾ ਲਓ, ਦਾਲ ਕਰ ਲਓ।
ਹਨਾ, ਇੱਕ ਮਿਕਸ ਵੈਜ ਕਰ ਲਿਓ।
ਇੱਕ ਦਹੀਂ।
ਵੈਸੇ ਮਸ਼ਰੂਮ ਵੀ ਸਵਾਦ ਲੱਗਦੇ, ਉਹ ਜ਼ਰੂਰ ਪਵਾਇਓ ਵਿੱਚ।
ਮਸ਼ਰੂਮ?
ਹਾਂ।
ਚਲੋ।
ਹਨਾ, ਉਹ ਸਵਾਦ ਲੱਗਦੇ ਨੇ। ਹਾਂ, ਉਹ ਸਵਾਦ ਲੱਗਦੇ।
ਮੈਂ ਖਾਂਦੀ ਹੈ ਨਹੀਂ, ਇਸ ਕਰਕੇ ਮੈਂ ਕਿਹਾ ਹੈ ਨਹੀਂ ਆਪਾਂ, ਪਰ ਪਵਾ ਦਿੰਦੇ ਆ।
ਮਿੱਠੇ 'ਚ ਕਿਆ ਕੁਛ ਵੀ?
ਗਜਰੇਲਾ।
ਗਜਰੇਲਾ।
ਗਜਰੇਲੇ ਦੀ ਸਲਾਹ ਬਣਦੀ ਹੈ।
ਠੀਕ ਹੈ।
ਤੇ ਸ਼ਾਮ ਨੂੰ ਨੱਚਣਾ ਟੱਪਣਾ।
ਆਹੋ, ਖੀਰ ਖੂਰ ਤਾਂ ਖਾਣੀ ਨਹੀਂ ਹੈਗੀ।
ਹੋਰ ਕਿਆ ਕਿਆ।
ਗਜਰੇਲੇ ਦੀ, ਹਾਂ।
ਤੇ ਸ਼ਾਮ ਨੂੰ ਨੱਚਣਾ ਟੱਪਣਾ।
ਉਹ ਸ਼ਾਮ ਨੂੰ ਕਹਿੰਦੇ ਆ, ਬਰਫੀ ਕਹਿੰਦੇ ਸਵੇਰ ਨੂੰ ਵੀ ਚਾਹ ਕੇ ਰੱਖ ਲਓ।
ਬੰਦ ਕਰੀ। ਮੈਂ ਇੱਧਰ ਦੇਖੀ, ਲੈ ਲੈ ਲੈ, ਖਾਂਸੀ ਆਉਂਦੀਆਂ ਨੇ
ਮੈਂ ਤਾਂ ਪੈਰਾਂ ਪਾ ਖਾਜ ਉੱਠੀ ਪਈ, ਮੈਂ ਤਾਂ ਹੁਣ।
ਦੇਖੀ ਦੀਦੀ, ਇੱਕ ਗਜਰੇਲਾ ਹੋ ਗਿਆ ਹਨਾ।
ਦੀਦੀ, ਸ਼ਾਮ ਨੂੰ ਸਮਝ ਲੈ ਸਬਜ਼ੀਆਂ ਤਾਂ ਉਹੀ ਗਰਮ ਕਰਤੀਆਂ ਆਪਾਂ ਨੇ, ਉਹੀ ਪ੍ਰਸ਼ਾਦਾ ਖਾ ਲਿਆ।
ਫਿਰ ਸ਼ਾਮ ਨੂੰ ਇੱਕ ਮਨਚੂਰੀਅਨ ਕਰ ਲਓ।
ਹਨਾ, ਮੈਂ ਉਹੀ ਕਹਿਣ ਲੱਗੀ ਵੀ ਉਹ
ਕਰ ਲਓ।
ਸਪਰਿੰਗ ਰੋਲ ਵਗੈਰਾ ਕਰ ਲਓ।
ਇਹ ਜੋ ਸਲਾਹ ਕਰਨੀ ਕਰ ਲਓ, ਕਰਨ ਵਾਲੀ ਆ।
ਨਹੀਂ, ਆਪਾਂ ਕਹਿ ਤਾਂ ਸਕਦੇ ਆ ਵੀ ਐ ਹੋ ਸਕਦਾ।
ਲਿਓ ਪਹਿਲੇ ਕਾਪੀ ਮੈਂ ਲਿਖਾਂ।
ਐ ਹੋ ਸਕਦਾ।
ਨਹੀਂ, ਆਏ ਨਾ ਚਾਹੀਦਾ ਵੀ ਇਹ ਜ਼ਰੂਰੀ, ਕਿਉਂਕਿ ਹੁਣ ਸ਼ਾਮ ਨੂੰ ਜਿਹੜੇ ਰਹਿਣੇ ਅਗਲੇ ਨੂੰ ਆਪਾਂ ਇਕੱਲਾ ਉਹੀ ਰੋਟੀ ਸਬਜ਼ੀ ਰਾਤ ਤੇ ਸਵੇਰ ਦੀ ਥੋੜੀ ਨਾ ਉਹ ਕਰੂੰਗੇ ਨਾ। ਇਹ ਚੀਜ਼ਾਂ ਵੀ
ਗੋਲ ਗੱਪੇ ਨਾ ਕਰ ਲਈਏ।
ਨਹੀਂ।
ਮੈਂ ਤਾਂ
ਹਾਂ, ਗੋਲ ਗੱਪੇ।
ਬਾਕੀ ਤੁਸੀਂ ਦੇਖ ਲਓ, ਮੈਂ ਨਹੀਂ ਕਹਿ ਸਕਦੀ। ਕਰ ਸਕਦੇ ਆ ਗੋਲ ਗੱਪਿਆਂ ਨੂੰ ਵੀ ਕਿੰਨੀ ਬੜੀ ਗੱਲ ਕਰ ਦੇਣੀ।
ਹਾਂ, ਗੋਲ ਗੱਪੇ ਕਰ ਲਓ।
ਦੋ ਆਲੂਆਂ ਨੂੰ ਸੀਟੀ ਲਾ ਕੇ।
ਮੇਰਾ ਤਾਂ ਟਿੱਕੀਆਂ ਖਾਣ ਨੂੰ ਵੀ ਦਿਲ ਕਰਦਾ।
ਟਿੱਕੀਆਂ ਵੀ ਖਾ।
ਉਹਨੇ ਕਿਹੜਾ ਵਿਆਹ ਧਰਿਆ ਵਾ, ਉਹਨੇ ਵੀ ਤਾਂ ਕਹਿਣਾ।
ਨਹੀਂ, ਇਕੱਲਾ ਬਸ ਮਨਚੂਰੀਅਨ ਹੋ ਗਿਆ ਜਾਂ ਫਿਰ ਸਪਰਿੰਗ ਰੋਲ ਕਰ ਲਓ, ਇਹ ਜਿਹੀ ਚੀਜ਼ਾਂ ਕਰ ਲਓ, ਬਸ ਦੋ ਤਿੰਨ ਚੀਜ਼ਾਂ ਕਰ ਲਓ।
ਜਾਂ ਫਰੈਂਚ ਫਰਾਈਜ਼ ਵੀ ਠੀਕ ਆ ਦੀਦੀ, ਨਿਆਣੇ ਖੁਸ਼ ਹੋ ਕੇ ਖਾ ਲੈਂਦੇ ਆ।
ਠੀਕ ਆ, ਉਹ ਵੀ ਠੀਕ ਹੈ।
ਏਦਾਂ ਹੀ ਕਰ ਲੈਂਦੇ ਆ।
ਹਨਾ।
ਪੰਜਾਬੀ ਦੇਖੀ ਪਹਿਲਾਂ।
ਦੀਦੀ, ਬਾਥਰੂਮ ਕਰਿਆ ਵਾ ਇੱਥੇ।
ਆਹ ਦੇ ਉਰਲੇ ਪਾਸੇ।
ਆਹ ਉਰਲੀ ਸਾਈਡ ਆ ਨਾ ਆਪਣੀ ਤੇ ਨੂੰ ਗੇਰ ਤੇ ਕੁਛ।
ਚਲੋ।
ਆਹੀ ਵੈਸੇ ਠੀਕ ਹੈ ਨਾ।
ਹਾਂ, ਏਦਾਂ ਹੀ ਠੀਕ ਆ, ਏਦਾਂ ਹੀ ਕਰ ਲੈਂਦੇ ਆ। ਤੇ ਹੁਣ ਮੰਮੀ ਨਾਲ ਮਾੜਾ ਜਿਹਾ ਰਾਤ ਨੂੰ ਤੁਸੀਂ ਬੈਠ ਕੇ ਇੱਕ ਸਲਾਹ ਕਰ ਲਓ ਵੀ ਬੁਲਾਉਣਾ ਕਿਹਨੂੰ ਕਿਹਨੂੰ ਆ, ਕਿੱਦਾਂ ਕਿਹਨੂੰ ਸੱਦਾ ਦੇਣਾ। ਫਿਰ ਉਹ ਕਾਰਡ ਅਸੀਂ ਬਣਾ ਲਏ ਵੀ ਉਹ ਕਾਰਡ ਭੇਜ ਦਈਏ ਉਹਨਾਂ ਨੂੰ।
ਆਪਣੇ ਰਿਸ਼ਤੇਦਾਰ ਤਾਂ ਸਾਰੇ ਹੀ ਹੋ
ਹਾਂ, ਵੀ ਉਹੀ ਮਾੜਾ ਜਿਹਾ ਲਿਖ ਲੈਂਦੇ ਆਪਾਂ ਮੋਟਾ ਮੋਟਾ ਵੀ ਮਾਸੀ ਹੋ ਗਿਆ, ਮਾਸੀ ਦੇ ਅੱਗੇ ਕਿਆ ਕਿਆ ਕਰਨਾ, ਕਿਹਨੂੰ ਕਿਹਨੂੰ ਭੇਜਣਾ। ਮੰਨ ਲਓ ਵੀ ਅਸੀਂ ਨਾ ਆਨਲਾਈਨ ਕਾਰਡ ਬਣਾ ਲਿਆ, ਫੋਨ ਦੇ ਵਿੱਚ ਸੈਂਡ ਕਰ ਦੇਣਾ।
ਬਸ ਠੀਕ ਹੈ ਫਿਰ।
ਫੋਨ ਵੀ ਕਰਕੇ ਕਹਿ ਦੇਣਾ ਇੱਕ ਵਾਰੀ, ਭਾਈ ਤੁਹਾਨੂੰ ਸੱਦਾ ਹੈ।
ਆਹੋ, ਫੋਨ ਵੀ ਕਰਦੇ ਹੋ ਆਪਣਾ, ਬਾਕੀ ਕਾਰਡ ਤਾਂ ਪਾ ਹੀ ਦੇਣਾ ਤੁਸੀਂ ਫੋਨ।
ਹਾਂ, ਮੈਂ ਉਹੀ ਤਾਂ ਹੀ ਕਹਿੰਦੀ ਆ, ਹਾਂ, ਵੀ ਇੱਕ ਵਾਰੀ ਕਰ ਦਾਂਗੇ, ਵੀ ਮਾੜੀ ਜਿਹੀ ਸਲਾਹ ਕਰ ਲੈਂਦੇ ਆ ਬੈਠ ਕੇ। ਚਲੋ ਠੀਕ ਹੈ ਜੀ, ਫਿਰ ਹੁਣ ਅਸੀਂ ਸਲਾਹ ਪਾਣੀ ਕਰ ਲਈਏ, ਅਗਲੇ ਬਲੌਗ 'ਚ ਮਿਲਦੇ ਆ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਫਿਰ ਬਾਏ ਬਾਏ।